ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੇ ਧਰਤੀ ਮਾਂ ਦੇ ਸੇਵਾਦਾਰ, ਠੀਕ ਹੋ ਸਾਰੇ? ਤੇ ਅੱਜ ਮੈਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਣ ਲੱਗਾ ਨਾ, ਇਹ ਜਿਹੜਾ ਤੁਸੀਂ ਮੇਰੇ ਪਿੱਛੇ ਦਿਲਕਸ਼ ਨਜ਼ਾਰਾ ਜਿਹੜਾ ਦੇਖ ਰਹੇ ਹੋ, ਇਹ ਸਾਇੰਸ ਕਾਲਜ ਦੇ ਗਿਆਰਾਂ ਹਜ਼ਾਰ ਬੂਟਿਆਂ ਦੇ ਜੰਗਲ ਦਾ ਹੈ। ਤੇ ਇਹ ਜੰਗਲ ਜਦੋਂ ਲੱਗਿਆ ਸੀਗਾ, ਲੱਗਣਾ ਸੀਗਾ, ਇਹ ਸੁਪਨਾ ਸੀਗਾ ਡਾਕਟਰ ਐਚ ਐਸ ਡਾਰਲਿੰਗ ਵੀਰ ਜੀ ਹੁਣਾਂ ਦਾ ਵੀ ਆਪਣੇ ਜਗਰਾਵਾਂ ਦੇ ਵਿੱਚ ਇੱਕ ਬਹੁਤ ਸਾਰਾ ਵੱਡਾ ਜੰਗਲ ਹੋਵੇ। ਗਿਆਰਾਂ ਹਜ਼ਾਰ ਬੂਟਿਆਂ ਦੇ ਜੰਗਲ ਦਾ ਜਿਹੜਾ ਤੁਸੀਂ ਆਨੰਦ ਦੇਖ ਰਹੇ ਹੋ। ਤੇ ਵੀਰ ਜੀ ਹੁਣੀ ਅੱਜ ਸਬੱਬ ਦੇ ਨਾਲ ਆਏ ਹੋਏ ਸੀਗੇ। ਮੈਂ ਜਾਣਾ ਸੀਗਾ ਢਾਬ ਤੇ ਬੂਟੇ ਲਾਉਣ, ਤੇ ਇਹਨਾਂ ਕੋਲੇ ਦਸ ਕੁ ਮਿੰਟ ਸੀਗੇ, ਤੇ ਮੈਂ ਸੋਚਿਆ ਵੀ ਫਿਰ ਮੇਰਾ ਦਿਮਾਗ ਘੁੰਮਿਆ, ਮੈਂ ਕਿਹਾ ਵੀ ਨਹੀਂ, ਪਹਿਲਾਂ ਵੀਰ ਜੀ ਨੂੰ ਮਿਲ ਕੇ ਆਈਏ, ਢਾਬ ਵਾਲੇ ਪਾਸੇ ਨੂੰ ਬਾਅਦ ਚ ਜਾਵਾਂਗੇ। ਉੱਥੇ ਉਹ ਮੁੰਡੇ ਟੋਏ ਕੱਢੀ ਜਾਂਦੇ ਆ। ਤੇ ਇਹ ਉਹ ਡਾਕਟਰ ਸਾਹਿਬ ਆ ਰਹੇ ਨੇ। ਤੇ ਇਹ ਸੁਪਨਾ ਜਿਹੜਾ ਇਹ ਜੰਗਲ ਦਾ, ਇਹਨਾਂ ਦਾ ਅਸੀਂ ਦਰਸ਼ਨ ਕਰੋ ਤੁਸੀਂ। ਵੀਰ ਜੀ ਹੁਣੀ ਨਾਲ ਆਏ ਨੇ, ਧੰਨਵਾਦ ਵੀਰ ਜੀ, ਜੀ ਆਇਆਂ ਨੂੰ। ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਇਹਨਾਂ ਦਾ ਜਿਹੜਾ ਸੁਪਨਾ ਸੀਗਾ ਜੀ, ਇਹ ਇਹਨਾਂ ਨੇ ਬਹੁਤ ਸਾਰੇ ਲੋਕਾਂ ਨਾਲ ਜਗਰਾਵਾਂ ਦੇ ਵਿੱਚ ਆਪਣੇ ਜਿੰਨੇ ਵੀ ਫਰੈਂਡ ਸਰਕਲ ਸੀਗੇ ਗੱਲਬਾਤ ਕੀਤੀ ਕਿ ਵੀ ਮੇਰਾ ਸੁਪਨਾ ਵਾ, ਇਹ ਆਰਮੀ ਦੇ ਵਿੱਚ ਜੌਬ ਕਰਦੇ ਨੇ, ਅ, ਅਫਸਰ ਨੇ ਉੱਥੇ ਵੱਡੇ, ਤੇ ਵੀ ਮੇਰਾ ਸੁਪਨਾ ਵਾ ਕਿ ਜਗਰਾਵਾਂ ਦੇ ਵਿੱਚ ਇੱਕ ਬਹੁਤ ਸਾਰਾ ਵੱਡਾ ਜੰਗਲ ਹੋਵੇ। ਤੇ ਇਹਨਾਂ ਨੇ ਬਹੁਤ ਸਾਰੇ ਲੋਕਾਂ ਨਾਲ ਗੱਲ ਕੀਤੀ। ਇਹ ਸੁਪਨਾ ਇਹਨਾਂ ਦਾ ਸੀ। ਮੈਂ ਤੁਹਾਨੂੰ ਤਾਂ ਅੱਜ ਉਧਰ ਢਾਬ ਤੇ ਮੈਂ ਤਾਂ ਨਹੀਂ ਗਿਆ, ਮੈਂ ਕਿਹਾ ਵੀ ਅੱਜ ਸੁਪਨਾ ਸਾਂਝਾ ਕਰੀਏ ਵੀਰ ਜੀ ਹੁਣਾਂ ਦਾ, ਵੀ ਇਹ ਸੁਪਨਾ ਜਿਹੜਾ ਤੁਸੀਂ ਆਪਾਂ ਅਕਸਰ ਗੱਲਾਂ ਕਰਦੇ ਆ ਵੀ ਗਿਆਰਾਂ ਹਜ਼ਾਰ ਬੂਟਿਆਂ ਦਾ ਜੰਗਲ ਕਿਵੇਂ ਲੱਗ ਗਿਆ, ਕਿਵੇਂ ਹੋ ਜੂ, ਇਹ ਜਿਹੜਾ ਸੁਪਨਾ ਵੀਰ ਜੀ ਹੁਣਾਂ ਦਾ ਸੀ। ਤੇ ਵੀਰ ਜੀ ਹੁਣਾਂ ਨੇ ਜਗਰਾਵਾਂ ਦੇ ਵਿੱਚ ਸਾਰੇ ਦੋਸਤਾਂ ਮਿੱਤਰਾਂ ਨੂੰ ਫੋਨ ਕੀਤਾ ਤੇ ਅ, ਸਾਰਿਆਂ ਨੇ ਕਿਹਾ ਵੀ ਤੁਸੀਂ ਸਤਪਾਲ ਨਾਲ ਗੱਲ ਕਰੋ। ਇਹਨਾਂ ਦਾ ਮੈਨੂੰ ਫੋਨ ਆਇਆ, ਮੈਨੂੰ ਯਾਦ ਆ ਵੀ ਰਾਤ ਸ਼ਾਮ ਦੇ ਪੌਣੇ ਅੱਠ ਵਜੇ ਸੀ ਤੇ ਨੌ ਸਵਾ ਨੌ ਵਜੇ ਤੱਕ ਅਸੀਂ ਗੱਲ ਕਰਦੇ ਰਹੇ ਸੀਗੇ। ਮੈਂ ਰਸਤੇ 'ਚ ਖੜ੍ਹ ਕੇ ਗੱਲ ਕਰ ਰਿਹਾ ਸੀ ਇਹਨਾਂ ਦੇ ਨਾਲ, ਤੇ ਲਾ ਲਓ ਸਾਹਿਬ ਵੀ ਡੇਢ ਘੰਟਾ ਲਗਾਤਾਰ। ਮੈਨੂੰ ਵੀ ਇੰਨਾ ਚਾਅ ਸੀਗਾ ਵੀ ਐ- ਐਡੀ ਵੱਡੀ ਗੱਲ ਹੋ ਰਹੀ ਆ ਜਗਰਾਵਾਂ 'ਚ, ਤੇ ਇਹਨਾਂ ਨੂੰ ਵੀ ਬਹੁਤ ਚਾਅ ਸੀਗਾ। ਤੇ ਉਹ ਚਾਅ ਦਾ ਨਤੀਜਾ ਵੀ ਅੱਜ ਘੱਟੋ ਘੱਟ ਬਾਹਲਾ ਨਹੀਂ ਮੈਂ ਕਹਾਂ ਤਾਂ ਚਾਲੀ ਪਰਸੈਂਟ ਜਗਰਾਵਾਂ ਇਸ ਜੰਗਲ ਦੀ ਬਦੌਲਤ ਸਾਹ ਲੈ ਰਿਹਾ ਡਾਕਟਰ ਸਾਹਿਬ।
ਬਿਲਕੁਲ ਜੀ।
ਹਨਾ, ਤੇ ਉਹ ਚਾਅ ਤਾਂ ਸੀਗਾ ਸਾਨੂੰ। ਤੇ ਇਹਨਾਂ ਨੇ ਗੱਲ ਕਹੀ ਸੀ ਵੀ ਸਤਪਾਲ ਗਿਆਰਾਂ ਹਜ਼ਾਰ ਬੂਟਿਆਂ ਦਾ ਜੰਗਲ ਲਾਉਣਾ ਵਾ ਤੇ ਲਾ ਵੀ ਅਸੀਂ ਦੇਣਾ, ਸਾਰਾ ਕੁਝ ਅਸੀਂ ਕਰ ਦੇਣਾ। ਇੱਕੋ ਸਿੱਖ ਦੀ ਟੀਮ ਹੈ, ਸਪੈਸ਼ਲੀ ਉਹਨਾਂ ਦਾ ਵੀ ਧੰਨਵਾਦ ਕਰਾਂ ਇਸ ਵੀਡੀਓ ਦੇ ਵਿੱਚ, ਹਨਾ। ਉਹਨਾਂ ਉਹਨਾਂ ਨੇ ਬਹੁਤ ਸਾਰਾ ਵੱਡਾ ਯੋਗਦਾਨ ਸੀ ਉਹਨਾਂ ਦਾ। ਮੈਂ ਵੀ ਉਹਨਾਂ ਤੋਂ ਹੀ ਇਹ ਜਿਹੜਾ Micro Forest ਲਗਾਉਣਾ ਸਿੱਖਿਆ, ਉਹਨਾਂ ਦੀ ਵਰਕਸ਼ਾਪਾਂ ਵੀ ਲਾਈਆਂ, ਉਹ ਵੀ ਆ ਰਹੀ ਸੀਗੀ। ਤੇ ਅ, ਡਾਕਟਰ ਸਾਹਿਬ ਮੈਨੂੰ ਕਹਿੰਦੇ ਵੀ ਲੱਗ ਜੂਗਾ ਸੰਭਾਲਣ ਦੀ, ਹਨਾ ਡਾਕਟਰ ਸਾਹਿਬ, ਐਵੇਂ ਗੱਲ ਹੋਈ ਸੀ ਨਾ ਵੀ ਮੈਨੂੰ ਸੰਭਾਲਣ ਦੀ ਚਿੰਤਾ ਵਾ ਵੀ ਸੰਭਾਲਿਆ ਜਾਊ ਕਿ ਨਹੀਂ ਸੰਭਾਲਿਆ ਜਾਊ।
ਬਿਲਕੁਲ ਬਿਲਕੁਲ।
ਮੈਂ ਡਾਕਟਰ ਸਾਹਿਬ ਸੰਭਾਲੂੰਗਾ ਮੈਂ, ਪਹਿਲੇ ਬੋਲ ਹੀ ਮੈਨੂੰ ਨਾਲ ਹੀ ਕਹਿੰਦਾ ਵੀ ਮੈਂ ਸੰਭਾਲੂੰਗਾ, ਮੇਰੀ ਜ਼ਿੰਮੇਵਾਰੀ ਆ ਸਾਰੀ। ਡਾਕਟਰ ਸਾਹਿਬ ਕਹਿੰਦੇ ਵੀ ਅ, ਬਹੁਤ ਵੱਡੀ ਗੱਲ ਸਤਪਾਲ ਕਰ ਰਿਹਾ ਤੂੰ। ਡਾਕਟਰ ਸਾਹਿਬ ਆਈ ਹੋਈ ਸੀ ਨਾ।
ਹੂੰ।
ਮੈਂ ਕਿਹਾ ਜੀ ਵੀ ਤੁਸੀਂ ਬੇਚਿੰਤ ਰਹੋ ਵੀ ਸੰਭਲ ਜੂਗਾ, ਵੀ ਤੁਸੀਂ ਲਾਉਣ ਵਾਲੀ ਗੱਲ ਬਣੋ, ਹਨਾ। ਤੇ ਉਸ ਤੋਂ ਬਾਅਦ ਸੰਭਾਲਿਆ ਮੈਂ ਵੀ ਨਹੀਂ ਹੈਗਾ, ਸੰਭਾਲਿਆ ਡਾਕਟਰ ਪ੍ਰੋਫੈਸਰ ਨਿਰਮਲ ਸਿੰਘ ਨੇ ਹੋਣਾ ਨੇ ਆ।
ਨਿਰਮਲ ਸਰ।
ਤੇ ਜਾਣੀ ਉਹ ਜਦੋਂ ਭਾਵਨਾ ਹੋਵੇ ਸਭ ਕੁਝ ਹੋ ਜਾਂਦਾ। ਤੇ ਇਹਨਾਂ ਦੀ ਧਰਤੀ ਮਾਂ ਦੀ ਸੇਵਾ ਦੇ ਵਿੱਚ ਭਾਵਨਾ ਸੀ। ਤੇ ਮੈਂ ਬੇਨਤੀ ਕਰੂੰਗਾ ਵੀ ਡਾਕਟਰ ਸਾਹਿਬ ਜ਼ਰੂਰ ਆਪਣੇ ਜਿਹੜੇ ਆ ਭਾਵਨਾਵਾਂ ਸਾਂਝੀਆਂ ਕਰੋ। ਤੇ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਆ ਵੀ ਇਹ ਜੰਗਲ, ਮੈਨੂੰ ਨਹੀਂ ਪਤਾ ਵੀ ਇਹ ਸਾਰੇ ਪੈਸੇ ਕਿੱਥੋਂ ਆਏ ਕਿੱਥੋਂ ਨਹੀਂ, ਡਾਕਟਰ ਸਾਹਿਬ ਨੇ ਕੋਲੋਂ ਖਰਚੇ ਜਾਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਸਾਂਝੇ ਕੀਤੇ, ਪਰ ਜੰਗਲ ਲੱਗਿਆ ਜਗਰਾਵਾਂ ਸ਼ਹਿਰ ਵਾਸੀਆਂ ਦੇ ਇਹਦੇ ਤੇ ਮਤਲਬ ਕਿਸੇ ਦਾ ਹੀ ਕੋਈ ਸਹਿਯੋਗ ਹੋਊਗਾ, ਦੋ ਚਾਰ ਬੰਦਿਆਂ ਦਾ ਮਾੜਾ ਮੋਟਾ, ਤੇ ਬਾਹਲਾ ਨਹੀਂ ਹੈਗਾ, ਰੂੜੀ ਦਾ ਸਹਿਯੋਗ ਸੀਗਾ ਨਾ ਮਲਹੋਤਰਾ ਪਰਿਵਾਰ ਦਾ। ਤੇ ਇਹ ਜੰਗਲ ਇਹਨਾਂ ਦੀ ਬਦੌਲਤ ਹੀ ਸਾਰਾ ਲੱਗਿਆ। ਤੇ ਅੱਜ ਇਸ ਜੰਗਲ ਕਰਕੇ ਪੂਰੇ ਪੰਜਾਬ ਦੇ ਵਿੱਚ ਜਗਰਾਵਾਂ ਦਾ ਨਾਮ ਆ, ਹਨਾ ਜੀ। ਤੇ ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ ਤੇ ਕਿਵੇਂ ਸਾਰੀ ਉਹ ਗੱਲਬਾਤ ਹੈ ਜ਼ਰੂਰ ਸਾਡੇ ਦਰਸ਼ਕਾਂ ਦੇ ਨਾਲ ਜਿਹੜੇ ਸਾਨੂੰ ਪਿਆਰ ਕਰਦੇ ਨੇ, ਜ਼ਿਆਦਾਤਰ ਜਗਰਾਵਾਂ ਵਾਲੇ ਹੀ ਨੇ, ਹੁਣ ਤਾਂ ਪੰਜਾਬ ਦੇ ਵਿੱਚ ਵੀ ਕਾਫੀ ਮਤਲਬ ਵੀ ਲੋਕ ਜੁੜ ਰਹੇ ਨੇ।
ਹੂੰ
ਤੇ ਸਾਰਿਆਂ ਨਾਲ ਮੈਂ ਬੇਨਤੀ ਕਰੂੰਗਾ ਵੀ ਜੇ ਇਹ ਸਪਾਂਸਰ ਕਰ ਸਕਦੇ ਹੋ ਤੇ ਤੁਸੀਂ ਹੋਰ ਵੀ ਜੰਗਲ ਸਾਨੂੰ ਸਪਾਂਸਰ ਕਰੋ, ਸੰਭਾਲਾਂਗੇ ਅਸੀਂ। ਪਹਿਲਾਂ ਹੀ ਡਾਕਟਰ ਸਾਹਿਬ ਦੇ ਕਹਿਣ ਤੋਂ ਪਹਿਲੇ ਅਸੀਂ ਵੀ ਤੁਸੀਂ ਜਿੱਥੇ ਵੀ ਤੁਸੀਂ ਜੰਗਲ ਲਾਉਣ ਵਾਲੇ ਬਣੋ, ਜਗ੍ਹਾ ਦਾ ਪ੍ਰਬੰਧ ਕਰਨ ਵਾਲੇ ਬਣੋ, ਸੰਭਾਲਣ ਦੀ ਜ਼ਿੰਮੇਵਾਰੀ ਸਾਡੀ ਵੀਰੇ।
ਬਿਲਕੁਲ।
ਵੀ ਪੰਜ ਚਾਰ ਬੂਟੇ ਤੁਸੀਂ ਕਈ ਵਾਰੀ ਆਏ ਕਹਿ ਦਿੰਦੇ ਆ ਸਾਨੂੰ ਜੀ ਵੀ ਦਸ ਬੂਟੇ ਉੱਥੇ ਪਾ ਲਿਓ, ਵੀ ਉਵੇਂ ਮੁਸ਼ਕਲ ਆ ਵੀ ਜੰਗਲ ਦਸ ਗਿਆਰਾਂ ਹਜ਼ਾਰ ਬੂਟੇ ਦਾ ਸੰਭਾਲਣਾ, ਉੱਥੇ ਬੰਦਾ ਜਾਵੇ ਆਵੇ ਤੇ ਟਾਈਮ ਵੀ ਲੱਗੇ ਤੇ ਬੇਇੱਜ਼ਤੀ ਹੋਵੇ ਤੇ ਕੁਝ ਪ੍ਰਾਪਤੀ ਵੀ ਹੋਵੇ।
ਹੂੰ ਹੂੰ ਘੱਟੋ ਘੱਟ ਪੰਜ ਸੌ ਬੂਟਾ ਤਾਂ ਲੱਗਿਆ ਹੋਵੇ ਘੱਟੋ ਘੱਟ।
ਹਾਂਜੀ, ਪੰਜ ਸੌ ਹਜ਼ਾਰ ਬੂਟਾ ਲੱਗਿਆ ਹੋਵੇ। ਤੇ ਡਾਕਟਰ ਸਾਹਿਬ ਕੀ ਕਹੋਗੇ?
ਹਾਂ, ਤੇ ਜਿਹੜੀ ਗੱਲ, thank you Satpal ਜੀ, ਜਿਹੜੀ ਗੱਲ ਸਤਪਾਲ ਜੀ ਨੇ ਕਹੀ ਹੈ ਮੈਂ ਉਸੇ ਨੂੰ ਕੰਟੀਨਿਊ ਕਰਦਾ ਕਿ ਲੋੜ ਤਾਂ ਹੈਗੀ ਹੈ, ਹਨਾ, ਗਰਮੀ ਦੀ ਹਾਲਤ ਦੇਖ ਲਓ ਤਾਂ ਕੋਈ ਮੈਨੂੰ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਦਾ ਬੰਦਾ ਜਾਂ ਇਨਸਾਨ ਹੋਊਗਾ ਜਿਹੜਾ ਇਹਦੇ ਬਾਰੇ ਸਹਿਮਤ ਨਹੀਂ ਹੈ ਕਿ ਲੋੜ ਹੈ।
ਹੂੰ ਨਹੀਂ ਹੈ। ਹਾਂ।
ਔਰ ਬਹੁਤ ਸਾਰੇ ਲੋਕ ਕਰਨਾ ਵੀ ਚਾਹੁੰਦੇ ਹੈ, ਬਟ ਗੱਲ ਇਹ ਹੈ ਕਿ ਇਹ ਇੱਕ ਦਿਨ 'ਚ ਹੋਣ ਵਾਲਾ ਕੰਮ ਨਹੀਂ ਹੈਗਾ ਜਾਂ ਦੋ ਚਾਰ ਦਿਨਾਂ 'ਚ ਹੋਣ ਵਾਲਾ ਕੰਮ ਨਹੀਂ ਹੈਗਾ, ਤੇ ਲੰਬੇ ਟਾਈਮ ਦਾ ਪਲੈਨਿੰਗ ਹੈ ਇਹ।
ਹੂੰ
ਮਤਲਬ ਪੰਜ ਸੱਤ ਸਾਲ ਪਹਿਲਾਂ ਮੈਂ ਮੈਂ ਵੀ ਇਕੱਲਾ ਇਕੱਲਾ ਇੱਕ ਇੱਕ ਦਰਖਤ, ਦੋ ਦੋ ਦਰਖਤ, ਦਸ ਪੰਜਾਹ ਦਰਖਤ ਲਾ ਤੇ ਉੱਥੋਂ ਫਿਰ ਹੌਲੀ ਹੌਲੀ ਜਦੋਂ ਸਿੱਖਿਆ ਤਾਂ ਮੈਨੂੰ ਇਹ ਦੇਖਿਆ ਕਿ ਅਗਰ ਮਿਹਨਤ ਕਰਨੀ ਹੋਈ ਹੈ ਤਾਂ ਇਸ ਤਰ੍ਹਾਂ ਕੀਤੀ ਜਾਵੇ ਕਿ ਆਪਾਂ ਨੂੰ ਕੁਛ ਲਿਮਿਟਿਡ ਟਾਈਮ ਦੇ ਵਿੱਚ ਰਿਜ਼ਲਟ ਵੀ ਦਿਖੇ, ਕਿਉਂਕਿ ਜਿਵੇਂ ਗਰਮੀ ਵੱਧ ਰਹੀ ਹੈ ਆਪਾਂ ਨੂੰ ਜਲਦੀ ਕਰਨ ਦੀ ਲੋੜ ਹੈ, ਐਮਰਜੈਂਸੀ ਹੈ। ਤਾਂ ਇਹ ਜਿਹੜਾ ਆਪਾਂ ਜੰਗਲ ਲਗਾਇਆ ਸੀ ਇਹ ਮੀਆਵਾਕੀ ਟੈਕਨੀਕ ਨਾਲ ਲਗਾਇਆ ਸੀ। ਇਹਦੇ 'ਚ ਮਿਹਨਤ ਵੀ ਲੱਗੀ, ਐਫਰਟ ਵੀ ਲੱਗਿਆ, ਲੋਕਾਂ ਨੂੰ ਮਨਾਉਣਾ ਵੀ ਪਿਆ, ਸਮਝਾਉਣਾ ਵੀ ਪਿਆ, ਬਟ ਫਾਈਨਲੀ ਦੋ ਸਾਲ ਕਹਿੰਦੇ ਆ ਕਿ ਦੋ ਸਾਲ ਦੇ ਵਿੱਚ ਇੰਡੀਪੈਂਡੈਂਟ ਜੰਗਲ ਬਣ ਜਾਂਦਾ, ਬਟ ਡੇਢ ਸਾਲ ਦੇ ਵਿੱਚ ਹੀ ਜੰਗਲ ਇੰਡੀਪੈਂਡੈਂਟ ਬਣ ਗਿਆ ਸੀਗਾ।
ਹੂੰ
ਤੇ ਆਪਾਂ ਸਾਰਾ ਕੁਝ ਉਸ ਹਿਸਾਬ ਨਾਲ ਕੀਤਾ ਜਿਵੇਂ ਮੀਆਵਾਕੀ ਟੈਕਨੀਕ ਦੇ ਹਿਸਾਬ ਨਾਲ ਆਪਾਂ ਨੂੰ ਸਮਝਾਇਆ ਸੀ, ਇਕੋ ਸਿੱਖ ਨੇ ਸਮਝਾਇਆ ਸੀ। ਤੇ ਮੈਨੂੰ ਇਹ ਲੱਗਦਾ ਸੀ ਵੀ ਮਤਲਬ ਜਿਨ੍ਹਾਂ ਨਾਲ ਮੈਂ ਗੱਲ ਕਰਦਾ ਉਹ ਕਹਿੰਦੇ ਸੀ ਐਂ ਕਿਵੇਂ ਹੋ ਸਕਦਾ, ਕਿਵੇਂ ਸੰਭਵ ਹੈ।
ਹੂੰ
ਔਰ ਦੂਸਰਾ ਇਹ ਕਿ ਕਾਲਜ ਵੱਲੋਂ ਵੀ ਮਤਲਬ ਨਿਰਮਲ ਸਰ ਨੇ ਬਹੁਤ ਸਹਿਯੋਗ ਦਿੱਤਾ। ਨਿਰਮਲ ਸਰ ਨੂੰ ਵੀ ਬਾਕੀ ਕਾਲਜ ਵਾਲਿਆਂ ਨੂੰ, ਅਥਾਰਟੀਜ਼ ਨੂੰ ਸਮਝਾਉਣਾ ਪਿਆ, ਮਨਾਉਣਾ ਪਿਆ, ਤੇ ਬਹੁਤ ਸਾਰੇ ਅੜਿੱਕੇ ਤਾਂ ਆਉਂਦੇ ਆ, ਬਟ ਇਹ ਹੈ ਕਿ ਜੇ ਠਾਣ ਲਈਏ ਤਾਂ ਕੀਤਾ ਜਾ ਸਕਦਾ। ਉਹ ਤੁਹਾਡੇ ਸਾਹਮਣੇ ਰਿਜ਼ਲਟ ਹੈ। ਇਹ ਚਾਰ ਸਾਲਾਂ ਦਾ ਜੰਗਲ, ਮਤਲਬ ਚਾਰ ਡਿਗਰੀ ਟੈਂਪਰੇਚਰ ਅਸੀਂ ਸਿੱਕ- ਬਿਲਕੁਲ ਸਿੱਕਦੇ ਹੋਏ ਆਏ ਜਦੋਂ ਇੱਥੇ ਆਏ ਨਾ।
ਚਾਰ ਤੋਂ ਪੰਜ ਮਹਿਸੂਸ ਕਰ ਰਹੇ ਆ ਵੀ ਘੱਟ ਹੈਗਾ ਇੱਥੇ।
ਹਾਂ ਹਾਂ, ਤੇ ਇੱਥੇ ਠੰਡਾ, ਮਤਲਬ ਅੰਦਰ ਨੇੜੇ ਆ ਕੇ ਮਤਲਬ ਠੰਡੀ ਠੰਡੀ ਹਵਾ ਆ ਰਹੀ ਸੀਗੀ ਤੇ
ਤੁਸੀਂ ਖੁਦ ਆ ਕੇ ਮਹਿਸੂਸ ਕਰੋ,
ਟੈਂਪਰੇਚਰ ਕਾਫੀ ਲੋ, ਹਾਂ, ਨਾਰਮਲ ਦੇ ਮੁਕਾਬਲੇ, ਬਾਹਰ ਦੇ ਮੁਕਾਬਲੇ ਬਹੁਤ ਲੋ ਹੈ।
ਹਨਾ ਜੀ? ਤੁਸੀਂ ਤੁਸੀਂ ਖੁਦ ਆਓ, ਖੁਦ ਆ ਕੇ ਮਹਿਸੂਸ ਕਰੋ। ਉੱਥੇ ਸਾਇੰਸ ਕਾਲਜ ਦੇ ਗੇਟ ਦੇ ਉੱਪਰ ਗੇਟ ਕੀਪਰ ਹੁੰਦੇ ਨੇ ਤੇ ਤੁਸੀਂ ਉਹਨਾਂ ਨੂੰ ਕਹੋ ਵੀਰ ਜੀ ਐਂਟਰੀ ਕਰਾਓ ਵੀ ਅਸੀਂ ਜੰਗਲ ਦੇਖਣ ਜਾਣਾ, ਉਹ ਤੁਹਾਨੂੰ ਮਨਾ ਨਹੀਂ ਕਰਨਗੇ। ਜਾਂ ਤੁਸੀਂ ਸਾਨੂੰ ਫੋਨ ਲਾ ਲਓ, ਮੈਂ ਇੱਥੇ ਹਾਜ਼ਰ ਹਾਂ ਚੌਵੀ ਘੰਟੇ, ਆ ਜਾਓ ਜਦੋਂ ਮਰਜ਼ੀ।
ਬਿਲਕੁਲ। ਤੋ ਜਿਹੜੇ ਔਰ ਔਰ ਇਹ ਸਤਪਾਲ ਜੀ ਨੂੰ ਮੈਂ ਪਹਿਲਾਂ ਨਹੀਂ ਸੀ ਜਾਣਦਾ, ਇਸ ਜੰਗਲ ਦੇ ਬਦੌਲਤ ਹੀ ਮੈਂ ਜਾਣਦਾ। ਤੇ ਇਹ ਸਮਝ ਲਓ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹ ਮੇਰਾ ਇਕੱਲੇ ਦਾ ਸੁਪਨਾ ਸੀ। ਔਰ ਮੈਂ ਕਿੱਥੇ ਬੈਠਾ ਸੀ? ਬੰਗਲੌਰ 'ਚ।
ਹੂੰ
ਤੇ ਬੰਗਲੌਰ 'ਚ ਬੈਠ ਕੇ ਮੈਂ ਇੱਥੇ ਗੱਲਬਾਤ ਕੀਤੀ, ਹੌਲੀ ਹੌਲੀ ਅੱਗੇ ਵਧੇ ਤੇ ਛੇ ਮਹੀਨੇ ਪੂਰੇ ਲੱਗੇ। ਅਗਸਤ ਦੋ ਹਜ਼ਾਰ ਵੀਹ ਦੇ ਵਿੱਚ ਗੱਲਬਾਤ ਸ਼ੁਰੂ ਕੀਤੀ ਸੀ ਔਰ ਜਨਵਰੀ ਦੋ ਹਜ਼ਾਰ ਇੱਕੀ ਦੇ ਵਿੱਚ ਲੱਗ ਗਿਆ ਸੀ ਜੰਗਲ। ਔਰ ਹੁਣ ਆਪਾਂ ਚੌਵੀ ਪੱਚੀ ਦੇ ਵਿੱਚ ਖੜੇ ਆ ਤਾਂ ਬਿਲਕੁਲ ਜੰਗਲ ਇੰਡੀਪੈਂਡੈਂਟ ਹੈ, ਵਧੀਆ ਦਰਖਤ ਲੱਗੇ ਹੋਏ ਆ, ਠੰਡਾ ਹੈ। ਹੁਣ ਇਹਨੂੰ ਕੋਈ ਸੇਵਾ ਦੀ ਲੋੜ ਨਹੀਂ, ਇਹਨੂੰ ਦੋ ਸਾਲ ਤੋਂ ਬਾਅਦ ਕੋਈ ਸੇਵਾ ਦੀ ਲੋੜ ਨਹੀਂ ਸੀ, ਇਹ ਆਪਣੇ ਆਪ ਚੱਲਿਆ।
ਹੂੰ
ਤੇ ਸਾਰਿਆਂ ਨੂੰ ਇਹੀ ਬੇਨਤੀ ਹੈ, ਬਾਕੀ ਸੰਪਰਕ ਕਰ ਲਓ, ਮੇਰੇ ਨਾਲ ਕਰ ਲਓ, ਸਤਪਾਲ ਜੀ ਨਾਲ ਕਰ ਲਓ, ਆਪਾਂ ਜਿੰਨੀ ਜਾਣਕਾਰੀ ਹੈਗੀ ਆਪਾਂ ਅੱਗੇ ਤੁਹਾਨੂੰ ਗਾਈਡ ਕਰ ਸਕਦੇ ਹਾਂ। ਬਟ ਇਹ ਕਰਨਾ ਪੈਣਾ ਜੇ ਜਿਉਂਦੇ ਰਹਿਣਾ ਤਾਂ।
ਕਰਨਾ ਪੈਣਾ। ਔਰ ਤੁਸੀਂ ਜਗ੍ਹਾ ਲੱਭੋ ਜਿੱਥੇ ਲਾ ਕੇ ਸੰਭਾਲ ਸਕਦੇ ਹੋਈਏ, ਸਾਰੇ ਕਿਤੇ ਹੋ ਸਕਦਾ। ਜੇ ਜਗਰਾਵਾਂ 'ਚ ਅਸੀਂ ਸੰਭਾਲ ਸਕਦੇ ਹਾਂ ਤਾਂ ਤੁਸੀਂ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਵੀ ਸੰਭਾਲ ਸਕਦੇ ਹੋ, ਪਰ ਸਿਰਫ ਥੋੜਾ ਸਮਾਂ ਧਰਤੀ ਮਾਂ ਦੀ ਸੇਵਾ ਦੇ ਵਿੱਚ ਸਮੇਂ ਦਾ ਦਸਵੰਧ ਦਿਓ ਯਾਰ, ਕਰਨਾ ਪਊਗਾ, ਹਨਾ ਜੀ?
ਇਹ ਹਾਂਜੀ, ਇਹ ਇੰਦਰਜੀਤ ਸਿੰਘ ਜੀ ਵੀਰ ਜੀ ਨੇ, ਮੇਰੇ ਕਜ਼ਨ ਹੈ, ਇਹ ਰਾਮਪੁਰਾ ਫੂਲ ਤੋਂ ਆਏ ਨੇ। ਤੇ ਇਹਨਾਂ ਨਾਲ ਮੈਂ ਵੈਸੇ ਹੀ ਇਹਨਾਂ ਨੂੰ ਦਿਖਾ, ਇਹ ਵਾਪਸ ਚੱਲੇ ਸੀ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਕੇ ਲੈ ਕੇ ਆਈਏ। ਤੇ ਇਹਨਾਂ ਨੂੰ ਵੀ ਰੁੱਖਾਂ ਦੀ ਕਾਫੀ ਜਾਣਕਾਰੀ, ਇਹਨਾਂ ਨੇ ਮੈਨੂੰ ਕੁਝ ਚੀਜ਼ਾਂ ਇੱਥੇ ਦੱਸੀਆਂ ਪੌਦਿਆਂ ਬਾਰੇ, ਮੈਨੂੰ ਵਧੀਆ ਲੱਗਿਆ।
ਹੂੰ
ਤੇ ਮੈਂ ਇਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਵੀ ਆਪਾਂ ਦੇਖੋ ਰਾਮਪੁਰੇ ਦੇ ਵਿੱਚ ਜਾਂ ਹੋਰ ਤੁਹਾਡੇ ਆਲੇ ਦੁਆਲੇ ਬਠਿੰਡੇ ਵਗੈਰਾ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਜਗ੍ਹਾ ਲੱਗ ਲੱਭ ਸਕਦੀ ਹੈ ਤਾਂ ਉੱਥੇ ਸ਼ੁਰੂ ਕਰੋ। ਤਾਂ ਇਹਨਾਂ ਨੇ ਵੀ ਪਹਿਲੀ ਗੱਲ ਇਹੀ ਕਹੀ ਵੀ ਮਨ ਤਾਂ ਬਹੁਤ ਕਰਦਾ ਬਟ ਰੁਕਾਵਟਾਂ ਬਹੁਤ ਆਉਂਦੀਆਂ ਨੇ, ਤਾਂ ਉਹ ਰੁਕਾਵਟਾਂ ਵੀ ਦੂਰ ਕੀਤੀਆਂ ਜਾ ਸਕਦੀਆਂ ਨੇ।
ਥੋੜਾ ਤੁਸੀਂ ਸਮਾਂ ਕੱਢੋ ਤੇ ਰੁਕਾਵਟਾਂ ਵੀ ਦੂਰ ਹੋਈ, ਉਹਨਾਂ ਤੇ ਐਫਰਟ ਕਰਨ ਦੀ ਜ਼ਰੂਰਤ ਆ ਨਾ, ਰੁਕਾਵਟਾਂ ਤਾਂ ਸਾਹ ਲੈਣ 'ਚ ਵੀ ਆਉਂਦੀਆਂ।
ਹਾਂ,
ਕੀ ਕਹੋਗੇ ਤੁਸੀਂ, ਇਹ ਸਾਰਾ ਦੇਖਿਆ ਅੱਜ ਜੰਗਲ ਦੇ ਵਿੱਚ ਸੈਰ ਕੀਤੀ?
ਇਹਦਾ ਬਹੁਤ ਵਧੀਆ ਲੱਗਿਆ। ਬਾਕੀ ਬਾਹਰਲੇ ਟੈਂਪਰੇਚਰ ਨਾਲੋਂ ਘੱਟੋ ਘੱਟ ਚਾਰ ਪੰਜ ਡਿਗਰੀ ਦਾ ਘੱਟ ਟੈਂਪਰੇਚਰ ਮਹਿਸੂਸ ਹੋ ਰਿਹਾ, ਪੂਰਾ ਵਧੀਆ ਠੰਡਾ ਠੰਡਾ ਲੱਗ ਰਿਹਾ ਇੱਥੇ, ਪਸੀਨਾ ਵੀ ਨਹੀਂ ਆ ਰਿਹਾ।
ਬਾਹਰ ਸੇਕਾ ਪੈਂਦਾ ਸੀ, ਇੱਥੇ ਆਰਾਮ
ਹਾਂ ਹਾਂ।
ਹੂੰ ਸੋ ਧੰਨਵਾਦ, ਤੇ ਜਿਨ੍ਹਾਂ ਨੂੰ ਇਹ ਚੰਗਾ ਲੱਗੇ ਉਪਰਾਲਾ ਸਾਡਾ ਤੇ ਤੁਸੀਂ ਜੁੜੇ ਰਹੋ ਤੇ ਉਹਨਾਂ ਦੋਸਤਾਂ ਤੱਕ ਪਹੁੰਚਾਓ ਜਿਨ੍ਹਾਂ ਨੂੰ ਲੱਗਦਾ ਤੁਹਾਨੂੰ ਇਸ ਵੀਡੀਓ ਨੂੰ ਵੀ ਜਿਨ੍ਹਾਂ ਕੋਲੇ ਜਗ੍ਹਾ ਹੈਗੀ ਜਾਂ ਉਹ ਧਰਤੀ ਮਾਂ ਦੀ ਸੇਵਾ ਦੇ ਵਿੱਚ ਦੋ ਚਾਰ ਘੰਟੇ ਸੇਵਾ ਕਰ ਸਕਦੇ ਨੇ, ਤੇ ਆਪਾਂ ਉੱਥੇ ਦਰਖਤ ਲਾਈਏ ਵੱਧ ਤੋਂ ਵੱਧ, ਉਹਨਾਂ ਤੱਕ ਜ਼ਰੂਰ ਪਹੁੰਚਾਓ।
ਮਹਿਸੂਸ ਹੋ ਰਿਹਾ ਹੈ।
ਧੰਨਵਾਦ।